ਤੇ ਜੇ ਟੋਟਲ ਏਰੀਆ ਦੀ ਗੱਲ ਕਰੀਏ ਤਾਂ ਉੱਪਰਲਾ ਵੀ ਹੇਠਲਾ ਵੀ ਦੋਨੇ ਕੁੱਲ ਮਿਲਾ ਕੇ ਚੌਵੀ ਸੌ ਸਕੁਅਰ ਫੁੱਟ ਏਰੀਆ ਬਣੇਗਾ ਸਾਰੇ। ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜੀ ਅੱਜ ਵਾਲੀ ਆਪਣੀ ਫਾਈਲ ਹੈਗੀ, ਇਹ ਇਹ ਫਾਈਲ ਆਪਣੀ ਅੱਜ ਵਾਲੀ ਜਾ ਰਹੀ ਹੈਗੀ ਸਮੂਰਾ ਪਿੰਡ, ਦਿੜਬੇ ਦੇ ਕੋਲੇ ਪਿੰਡ ਪੈਂਦਾ ਹੈਗਾ। ਤੇ ਤੁਸੀਂ ਫਰੰਟ ਐਲੀਵੇਸ਼ਨ ਚੈੱਕ ਕਰ ਲਓ, ਪੈਂਤੀ ਫੁੱਟ ਦੇ ਵਿੱਚ ਜਿਹੜਾ ਫਰੰਟ ਹੈ ਇਹ ਬਣਿਆ ਹੋਇਆ ਹੈਗਾ। ਤੇ ਗਲਾਈਆਂ ਵਗੈਰਾ, ਟਾਇਲ ਦਾ ਵਰਕ ਲਾ ਲਓ, ਇਸ ਇਸ ਬਲੋਕ ਦੇ ਉੱਪਰ ਵੀ ਆ ਗਿਆ ਟਾਇਲ ਦਾ ਵਰਕ, ਇਸ ਬਲੋਕ ਦੇ ਉੱਪਰ ਵੀ ਆ ਗਿਆ। ਮੋਲਡਿੰਗ ਵਗੈਰਾ ਚੈੱਕ ਕਰ ਲਓ, ਪਾਵੇ ਚੈੱਕ ਕਰ ਲਓ। ਜਿਹੜਾ ਫਰੰਟ ਐਲੀਵੇਸ਼ਨ ਹੈਗਾ ਕੋਠੀ ਦਾ ਇਸ ਤਰ੍ਹਾਂ ਦਾ ਬਣਨਾ ਹੈ। ਤੇ ਜਿਹੜੀ ਇਹ ਕੋਠੀ ਬਣਨੀ ਹੈਗੀ, ਇਹ ਕੋਠੀ ਬਣਨੀ ਹੈ ਖੇਤਾਂ ਦੇ ਵਿੱਚ। ਆਪਾਂ ਨੇ ਇੱਥੇ ਇੱਕ ਵਾਰ ਵੀ ਵਿਜ਼ਿਟ ਨਹੀਂ ਕੀਤੀ ਹੈਗੀ। ਇਹ ਫਾਈਲ ਆਪਾਂ ਪਾਰਸਲ ਅੱਜ ਤਾਂ ਨਹੀਂ ਲਾ ਰਹੇ ਕਿਉਂਕਿ ਆਪਣੀ ਉਸ ਪਾਸੇ ਦੀ ਵਿਜ਼ਿਟ ਅੱਜ। ਜਾਂਦੇ ਜਾਂਦੇ ਆਪਾਂ ਸੋਚਿਆ ਵੀ ਚਲੋ ਕਸਟਮਰ ਦੇ ਆਪਾਂ ਘਰੇ ਇਹ ਫਾਈਲ ਹੈ ਜਿਹੜੀ ਆਪਾਂ ਸਬਮਿਟ ਕਰਾ ਕੇ ਜਾਵਾਂਗੇ। ਜਿਵੇਂ ਇਸ ਕੋਠੀ ਦਾ ਤੁਸੀਂ ਫਰੰਟ ਦਾ ਦੇਖ ਹੀ ਲਿੱਤਾ ਵੀ ਕਿੰਨਾ ਸੋਹਣਾ ਬਣਨਾ ਹੈ ਨਾ, ਤੇ ਆਪਾਂ ਇਹਦਾ ਕਾਰਨਰ ਵਿਊ ਵੀ ਤੁਹਾਨੂੰ ਦਿਖਾਉਣੇ ਹੈਗੇ। ਇਹ ਇਹ ਆ ਗਿਆ ਜੀ ਕਾਰਨਰ ਵਿਊ। ਇਹ ਜਿੱਦੇ ਆਪਾਂ ਨੇ ਕਾਰਨਰ ਵਿਊ ਪਾਇਆ ਸੀਗਾ, ਬਹੁਤ ਜ਼ਿਆਦਾ ਵਾਇਰਲ ਹੋਇਆ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਹੈਗਾ। ਤੇ ਜਿਹੜਾ ਇਹਦਾ ਫਰੰਟ ਰਹੂਗਾ ਉਹ ਰਹੂਗਾ ਪੈਂਤੀ ਫੁੱਟ, ਜਿਵੇਂ ਤੁਸੀਂ ਆਹ ਦੇਖ ਲਿਆ। ਤੇ ਜਿਹੜੀ ਲੰਬਾਈ ਰਹੂਗੀ ਇਹਦੀ ਇੱਥੋਂ ਲੈ ਕੇ ਇੱਥੇ ਤੱਕ ਦੀ, ਇਹ ਰਹੂਗੀ ਬਿਆਲੀ ਫੁੱਟ। ਪੈਂਤੀ ਬਾਈ ਬਿਆਲੀ ਦੇ ਵਿੱਚ ਇਹ ਏਰੀਆ ਕਵਰ ਹੋਣਾ ਹੈਗਾ। ਬਹੁਤ ਸੋਹਣੀ ਕੋਠੀ ਬਣੀ ਹੈ। ਕਈ ਵਾਰੀ ਨਾ ਕਲਾਇੰਟ ਦੇ ਮਨ ਦੇ ਵਿੱਚ ਇਹ ਵਹਿਮ ਹੋ ਜਾਂਦਾ ਹੈਗਾ ਵੀ ਯਾਰ ਆਪਾਂ ਆਰਕੀਟੈਕਟ ਦੀ ਵਿਜ਼ਿਟ ਨਹੀਂ ਕਰਾਈ ਹੈਗੀ, ਵੀ ਕਿਤੇ ਯਾਰ ਨਾ ਸਮਝ ਆਵੇ ਗੱਲ ਜਾਂ ਕਿਤੇ ਨਾ ਗੱਲਬਾਤ ਬਣੇ। ਇਸੇ ਚੀਜ਼ ਨੂੰ ਦੇਖ ਕੇ ਤੁਸੀਂ ਇਹ ਲਾ ਲਓ ਵੀ ਫਾਈਲ ਆਪਾਂ ਨੇ ਇਹ ਜਿਹੜਾ ਪਹਿਲਾਂ ਇਹਦੀ ਸੌਫਟ ਕਾਪੀ ਹੈ ਸਾਰੀ WhatsApp ਦੇ ਉੱਪਰ ਭੇਜਤੀ। ਇਸੇ ਨੂੰ ਦੇਖ ਕੇ ਮਿਸਤਰੀ ਦਾ ਰੇਟ ਫਾਈਨਲ ਹੋ ਗਿਆ, ਕਿਉਂਕਿ ਫਰੰਟ ਐਲੀਵੇਸ਼ਨ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਵੀ ਬਹੁਤ ਘੈਂਟ ਬਣਿਆ ਹੋਇਆ ਹੈਗਾ। ਇਸੇ ਫਰੰਟ ਨੂੰ ਦੇਖ ਕੇ ਮਿਸਤਰੀ ਦਾ ਰੇਟ ਫਾਈਨਲ ਹੋ ਗਿਆ। ਆਪਾਂ ਨੇ ਜਿਵੇਂ ਚੁਗਾਠਾਂ ਦੀ ਡਰਾਇੰਗ ਭੇਜਤੀ, ਚੁਗਾਠਾਂ ਫਾਈਨਲ ਹੋ ਗਈਆਂ। ਤੇ ਤੁਸੀਂ ਇਸ ਤੋਂ ਸਾਰਾ ਕੁਝ ਫਾਈਨਲ ਕਰ ਸਕਦੇ ਹੋ। ਜਿਵੇਂ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ ਵੀ ਤੁਸੀਂ ਘਰ ਬਣਾਉਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਜੇ ਤੁਸੀਂ ਆਪਣੀ ਇਹ ਡਰਾਇੰਗ ਲੈ ਰਹੇ ਹੋ। ਇਹ ਜਿਹੜੀ ਫਾਈਲ ਹੈ ਇਹ ਹਰੇਕ ਕਸਟਮਰ ਕੋਲੇ ਆਪਣੀ ਕੰਪਲੀਟ ਹੋ ਕੇ ਜਾਂਦੀ ਹੈ। ਤੇ ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਹੈਗਾ ਵੀ ਇਹਦੇ ਵਿੱਚ ਸੀਰੀਅਲ ਵਾਈਜ਼ ਸਾਰੇ ਜਿਹੜੇ ਮੈਪ ਨੇ ਉਹ ਲੱਗੇ ਹੁੰਦੇ ਆ। ਜਿਵੇਂ ਫਸਟ ਦੇ ਉੱਪਰ ਹੀ ਆ ਗਿਆ ਫਰੰਟ ਐਲੀਵੇਸ਼ਨ, ਪੈਂਤੀ ਫੁੱਟ ਦੇ ਵਿੱਚ ਫਰੰਟ ਬਣਨਾ ਹੈਗਾ, ਦੇਖ ਲਓ ਤੁਸੀਂ ਬਹੁਤ ਘੈਂਟ ਫਰੰਟ ਬਣੂਗਾ। ਤੇ ਉਸ ਤੋਂ ਬਾਅਦ ਦੇ ਵਿੱਚ ਟੂ ਡੀ ਫਰੰਟ ਐਲੀਵੇਸ਼ਨ, ਠੀਕ ਹੈ ਜੀ, ਇਹ ਆ ਗਿਆ ਟੂ ਡੀ। ਇਹਦੇ ਵਿੱਚ ਕੱਲੀ ਕੱਲੀ ਡਿਟੇਲ ਜਿਵੇਂ ਆਪਾਂ ਦੱਸਦੇ ਹੁੰਦੇ ਹੈਗੇ ਵੀ ਜਿਹੜੀ ਆਹ ਗਲਾਈ ਹੈ, ਦੇਖੋ ਇਹ ਗਲਾਈ ਹੈ ਜਿਹੜੀ, ਇਹ ਸੱਤ ਫੁੱਟ ਤੇ ਆ। ਸੱਤ ਫੁੱਟ ਦੇ ਉੱਪਰ ਇਹ ਜਿਹੜੀ ਚੜਾਈ ਹੈ ਉਹ ਦਿੱਤੀ ਹੋਈ ਆ। ਤੇ ਕਈ ਵਾਰ ਇਹ ਹੁੰਦਾ ਹੈਗਾ, ਚਲੋ ਇੱਥੋਂ ਆਪਾਂ ਤੁਹਾਨੂੰ ਥ੍ਰੀ ਡੀ ਤੋਂ ਚੈੱਕ ਕਰਾਉਣੇ ਆ ਸਹੀ। ਜਿਵੇਂ ਹੁਣ ਆਹ ਗਲਾਈ ਆ, ਇਹ ਸੱਤ ਫੁੱਟ ਤੇ ਆ, ਤੇ ਜਿਹੜੀਆਂ ਉਸ ਤੋਂ ਪਾਸੇ ਅਗਲੇ ਪਾਸੇ ਇਹ ਗਲਾਈਆਂ ਆ ਗਈਆਂ, ਇਹ ਆ ਗਈਆਂ, ਠੀਕ ਹੈ ਜੀ, ਇਹ ਗਲਾਈਆਂ ਆ ਗਈਆਂ। ਤੁਸੀਂ ਕਈ ਵਾਰੀ ਇਹ ਹੁੰਦਾ ਵੀ ਆਪਾਂ ਜਰਾ ਕਾਪੀ ਕਰ ਲੈਣੇ ਦੀ, ਕਾਪੀ ਕਰਕੇ ਜਿੱਦਾਂ ਤੁਸੀਂ ਦੇਖੋ ਇਹਨੂੰ ਚਾਰ ਫੁੱਟ ਦੀ ਕਰ ਲਿਆ ਜਾਂ ਪੰਜ ਫੁੱਟ ਦੀ ਕਰ ਲਿਆ, ਤੁਹਾਨੂੰ ਫੇਰ ਵੀ ਨਹੀਂ ਵਧੀਆ ਲੱਗਣੀ। ਜੇ ਤੁਸੀਂ ਇਹਦੀ ਚੌੜਾਈ ਵਧਾਤੀ ਫੇਰ ਵੀ ਨਹੀਂ ਵਧੀਆ ਲੱਗਣੀ ਹੈਗੀ। ਇਸ ਕਰਕੇ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਜੇ ਆਪਾਂ ਨੇ ਇਹ ਪੈਂਤੀ ਫੁੱਟ ਫਰੰਟ ਰੱਖਿਆ ਹੈਗਾ ਤਾਂ ਤੁਸੀਂ ਪੈਂਤੀ ਫੁੱਟ ਦੇ ਵਿੱਚ ਹੀ ਸਟਾਰਟ ਕਰੋ ਜੇ ਤੁਸੀਂ ਕਾਪੀ ਵੀ ਕਰਨ ਲੱਗੇ ਹੋ। ਤੇ ਜੇ ਆਪਾਂ ਗੱਲ ਕਰੀਏ ਥ੍ਰੀ ਆਪਣਾ ਟੂ ਡੀ ਪਲਾਨ ਦੀ, ਟੂ ਡੀ ਦੇ ਵਿੱਚ ਜਿਵੇਂ ਆਹ ਤੁਸੀਂ ਦੇਖ ਰਹੇ ਹੋ ਵੀ ਸਾਰਾ ਕੁਝ ਇਹਦੇ ਵਿੱਚ ਡਿਟੇਲ ਇਕੱਲੇ ਇਕੱਲੇ ਦਿੱਤੀ ਹੋਈ ਹੈ। ਗਰਾਊਂਡ ਫਲੋਰ ਦੀ ਸਲੈਬ ਆ ਗਈ, ਫਸਟ ਫਲੋਰ ਦੀ ਸਲੈਬ ਆ ਗਈ। ਜਿਹੜਾ ਇਸ ਕੋਠੀ ਦਾ ਬਨੇਰਾ ਬਣੂਗਾ, ਜਿਵੇਂ ਤੁਸੀਂ ਆਹ ਪਾਵਿਆਂ ਵਾਲੀ ਜਿਹੜੀ ਜਗ੍ਹਾ ਹੈਗੀ, ਇਹ ਦੇਖ ਸਕਦੇ ਹੋ ਵੀ ਇਹ ਹੋਊਗੀ ਸਾਢੇ ਤਿੰਨ ਫੁੱਟ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇੱਥੇ ਇੱਕ ਗਲਾਸ ਦਾ ਕੰਮ ਹੋਣਾ ਹੈਗਾ, ਇੱਥੇ ਲੱਗਣਾ ਗਲਾਸ ਢਾਈ ਫੁੱਟ ਦਾ, ਠੀਕ ਹੈ ਜੀ। ਤੇ ਆਹ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਫਰੰਟ ਐਲੀਵੇਸ਼ਨ ਦੇ ਵਿੱਚ ਵੀ। ਆਹ ਦੇਖੋ, ਆਹ ਜਿਹੜਾ ਸਾਈਡ ਪਲਾਨ ਹੈ, ਇੱਥੇ ਲੱਗਣਾ ਹੈਗਾ ਇਹ ਗਲਾਸ ਹੈ ਜਿਹੜਾ। ਇਹਦੇ ਵਿੱਚ ਕੱਲੀ ਕੱਲੀ ਡਿਟੇਲ ਹੈ ਜਿਹੜੀ ਉਹ ਸਾਰੀ ਦਿੱਤੀ ਹੁੰਦੀ ਹੈ, ਮਤਲਬ ਤੁਹਾਨੂੰ ਦਿੱਕਤ ਨਹੀਂ ਆਊਗੀ ਕਿਸੇ ਵੀ ਤਰ੍ਹਾਂ ਦੀ। ਕਿਉਂਕਿ ਜਿਵੇਂ ਹੁਣੀ ਇਸ ਤੋਂ ਪਹਿਲਾਂ ਨਾ ਮੇਰੇ ਕੋਲ ਪਟਿਆਲੇ ਤੋਂ ਕਾਲ ਆ ਕੇ ਹਟੀ ਹੈ, ਉਹ ਕਹਿੰਦੇ ਵੀ ਸਾਡੇ ਮਿਸਤਰੀ ਦੀ ਸਾਰੀ ਗੱਲ ਸਮਝ ਆ ਜਾਊਗੀ ਜੀ ਇਹਦੇ ਵਿੱਚ, ਕਿਉਂਕਿ ਸਾਰੀ ਡਿਟੇਲ ਦਿੱਤੀ ਹੋਈ ਹੈ, ਤੁਸੀਂ ਆਪ ਚੈੱਕ ਕਰ ਸਕਦੇ ਹੋ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂਗੀ ਇਹ ਚੀਜ਼। ਹੁਣ ਤੁਸੀਂ ਆਹ ਦੇਖੋ, ਇੱਥੇ ਲਾ ਲਓ ਵੀ ਜਿਹੜੀ ਆਹ ਗੋਲਾਈ ਹੈ, ਇਹਦੀ ਉਚਾਈ ਹੈ ਜਿਹੜੀ ਦੋ ਫੁੱਟ ਹੈ ਜੀ। ਇੱਥੋਂ ਕਿੰਨਾ ਗੈਪ ਆਉਣਾਗਾ? ਛੇ ਇੰਚ ਦਾ। ਤੇ ਇਸ ਪਾਸੇ ਤੋਂ ਕਿੰਨੀ ਹੈਗੀ ਜੀ? ਪੰਜ ਫੁੱਟ ਤਿੰਨ ਇੰਚ, ਠੀਕ ਹੈ ਜੀ। ਹਾਈਟ ਵੀ, ਚੌੜਾਈ ਵੀ, ਸਾਰਾ ਕੁਝ ਇਹਦੇ ਵਿੱਚ ਦਿੱਤਾ ਹੁੰਦਾ ਹੈਗਾ। ਇਹ ਆ ਗਿਆ ਸੀਗਾ ਟੂ ਡੀ ਪਲਾਨ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਇਹ ਆ ਗਿਆ ਜੀ ਰਫ ਨਕਸ਼ਾ ਨੀਹਾਂ ਦਾ ਆ ਗਿਆ ਨਾਲ ਲੱਗਦੀ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਆਪਣਾ ਵਰਕਿੰਗ ਪਲਾਨ ਆ ਗਿਆ ਗਰਾਊਂਡ ਫਲੋਰ ਦਾ। ਇਹ ਇਸ ਤਰ੍ਹਾਂ ਬਣਨਾ ਹੈਗਾ। ਇਹਦੇ ਵਿੱਚ ਸਾਰਾ ਕੁਝ ਆਪਣਾ ਜਿਵੇਂ ਕਿੰਨੇ ਡੋਰ ਲੱਗਣੇ ਆ, ਦੇਖੋ ਜਿਵੇਂ ਡੋਰ ਤਿੰਨ ਹੈ, ਡੋਰ ਇੱਕ ਹੈ, ਠੀਕ ਹੈ ਜੀ, ਤੇ ਡੋਰ ਦੋ ਹੈ। ਇਹਦੇ ਵਿੱਚ ਸਾਰੇ ਡੋਰ ਤੇ ਵਿੰਡੋ, ਵਿੰਡੋ ਆ ਗਈ, ਆਹ ਦੇਖੋ ਵਿੰਡੋ ਇੱਕ ਆ ਗਈ, ਵਿੰਡੋ ਦੋ ਆ ਗਈ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਆਣਗੀਆਂ। ਤੇ ਵੈਂਟੀਲੇਸ਼ਨ ਦਾ ਜਿਹੜਾ ਰੱਖਿਆ ਹੋਇਆ ਹੈਗਾ, ਉਹ ਰੋਸ਼ਨਦਾਨ ਵਗੈਰਾ ਉਹਨਾਂ ਦਾ ਵੀ ਇਹਦੇ ਵਿੱਚ ਪ੍ਰੋਪਰ ਸਾਈਜ਼ ਲਿਖਿਆ ਹੋਊਗਾ ਸਾਰਾ ਕੁਝ। ਇਹਦੇ ਵਿੱਚ ਜਿਵੇਂ ਚੁਗਾਠਾਂ ਦੀ ਗੱਲ ਹੁੰਦੀ ਹੈ ਵੀ ਚੁਗਾਠਾਂ ਤੁਹਾਡੀਆਂ ਕਿੰਨੇ ਕਿੰਨੀਆਂ ਚੁਗਾਠਾਂ ਲੱਗਣੀਆਂ, ਕਿੰਨੇ ਲੰਬਾਈ ਦੀਆਂ, ਕਿੰਨੀ ਚੌੜਾਈ ਦੀਆਂ, ਕੀ ਹਾਈਟ ਹੋਊਗੀ ਉਹਦੀ, ਠੀਕ ਹੈ ਜੀ। ਇਹ ਆ ਗਿਆ ਗਰਾਊਂਡ ਫਲੋਰ ਦਾ ਸੈਨੇਟਰੀ ਪਲਾਨ, ਪਾਈਪ ਦਾ ਨਕਸ਼ਾ ਆ ਗਿਆ। ਜਿਵੇਂ ਇੱਥੇ ਦੇਖੋ ਵੀ ਸੈਪਟਿਕ ਟੈਂਕ ਆ ਗਿਆ, ਮੇਨ ਜਿਹੜੀ ਇੱਥੋਂ ਸਪਲਾਈ ਹੈਗੀ ਉਹ ਅੱਗੇ ਨੂੰ ਜਾਊਗੀ, ਤੇ ਪਾਈਪਾਂ ਵਗੈਰਾ ਦਾ ਇਹਦੇ ਵਿੱਚ ਦਿੱਤਾ ਹੁੰਦਾ ਹੈਗਾ ਸਾਰਾ ਕੁਝ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਇਲੈਕਟ੍ਰੀਕਲ ਪਲਾਨ ਆ ਗਿਆ ਜੀ ਗਰਾਊਂਡ ਫਲੋਰ ਦਾ। ਇਹਦੇ ਵਿੱਚ ਵੀ ਇਕੱਲੇ ਇਕੱਲੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਰੂਮ ਦੇ ਹਿਸਾਬ ਨਾਲ ਕਿੱਥੇ ਪੱਖਾ ਲੱਗਣਾ ਹੈਗਾ, ਕਿੱਥੇ ਏਸੀ ਦਾ ਪੁਆਇੰਟ ਆਊਗਾ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਲਿਖੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਦੇਖੀਏ ਵੀ ਇਹ ਆ ਗਿਆ ਜੀ ਆਪਣਾ ਫਸਟ ਫਲੋਰ ਦਾ ਲੇਆਊਟ, ਠੀਕ ਹੈ ਜੀ। ਇਹ ਉੱਪਰਲਾ ਉੱਪਰਲਾ ਨਕਸ਼ਾ ਆ ਗਿਆ। ਇਸ ਪਾਸੇ ਜਿਵੇਂ ਤੁਸੀਂ ਦੇਖ ਸਕਦੇ ਹੋ ਓਪਨ ਟੈਰਸ, ਉੱਪਰਲੇ ਪਾਸੇ ਜਿਹੜਾ ਵਿਹੜਾ ਰਹੂਗਾ ਉਹ ਖਾਲੀ ਇਸ ਪਾਸੇ ਰਹਿ ਜਾਊਗਾ ਤੇ ਕੁਛ ਕੁ ਵਿਹੜਾ ਇਸ ਪਾਸੇ ਰਹੂਗਾ ਖਾਲੀ ਜੀ। ਤੇ ਇਹ ਆ ਗਿਆ ਜੀ ਫਸਟ ਫਲੋਰ ਦਾ ਵਰਕਿੰਗ ਪਲਾਨ ਆ ਗਿਆ। ਇਹਦੇ ਵਿੱਚ ਕੱਲੀ ਕੱਲੀ ਡਿਟੇਲ, ਜਿਵੇਂ ਪੌੜੀਆਂ ਆ ਗਈਆਂ ਹਨਾ, ਬੈੱਡਰੂਮ ਆ ਗਿਆ, ਤੇ ਜੇ ਕੋਈ ਵਿੰਡੋ ਵਗੈਰਾ ਆਉਣੀ ਹੈਗੀ ਉਹ ਆ ਗਈ, ਇਹਦੇ ਵਿੱਚ ਕਿੰਨੇ ਸਾਈਜ਼ ਦੀ ਦਿੱਤੀ ਹੋਈ ਆ। ਜਿਵੇਂ ਆਪਾਂ ਫਸਟ ਫਲੋਰ ਦੀ ਗੱਲ ਕਰ ਰਹੇ ਸੀ, ਫਸਟ ਫਲੋਰ ਦਾ ਇਹ ਵਰਕਿੰਗ ਪਲਾਨ ਆ ਗਿਆ। ਤੇ ਤੁਸੀਂ ਏਰੀਆ ਦੇਖ ਲਓ ਵੀ ਉੱਪਰ ਬਣਿਆ ਹੈਗਾ ਸਾਢੇ ਕੁ ਸੱਤ ਸੌ ਸਕੁਅਰ ਫੁੱਟ ਏਰੀਆ ਸਾਰੀ, ਜਿੰਨਾ ਆਹ ਆਪਾਂ ਨੇ ਉੱਪਰ ਕਵਰ ਕੀਤਾ ਹੈਗਾ। ਜੇ ਤੁਸੀਂ ਇਹਦਾ ਫਰੰਟ ਦੇਖੋਗੇ, ਆਹ ਦੇਖਿਓ, ਚੈੱਕ ਕਰੋ, ਫਰੰਟ ਐਲੀਵੇਸ਼ਨ ਹੈਗਾ ਜਿਹੜਾ ਇਸ ਤਰ੍ਹਾਂ ਲੱਗਦਾ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਬੰਗਲਾ ਆਪਾਂ ਨੇ ਕੀਤਾ ਹੈਗਾ ਹਨਾ। ਤੇ ਜੇ ਟੋਟਲ ਏਰੀਆ ਦੀ ਗੱਲ ਕਰੀਏ ਤਾਂ ਉੱਪਰਲਾ ਵੀ ਹੇਠਲਾ ਵੀ ਦੋਨੇ ਕੁੱਲ ਮਿਲਾ ਕੇ ਚੌਵੀ ਸੌ ਸਕੁਅਰ ਫੁੱਟ ਏਰੀਆ ਬਣੇਗਾ ਸਾਰੇ।
ਉੱਪਰਲਾ ਤੇ ਹੇਠਲਾ। ਤੇ ਬਹੁਤ ਘੈਂਟ ਗੱਲਬਾਤ ਬਣੀ ਹੈ, ਨਾਲੇ ਤਾਂ ਏਰੀਆ ਘਟ ਗਿਆ ਤੇ ਨਾਲੇ ਤੁਸੀਂ ਕੋਠੇ ਦੀ ਲੁੱਕ ਦੇਖ ਲਓ ਵੀ ਜਮਾਂ ਐਨ ਸਿਰਾ ਹੋ ਗਿਆ ਕਲਾਸੀਕਲ ਦੇ ਵਿੱਚ, ਹਨਾ। ਤੇ ਇਹ ਆ ਗਿਆ ਜੀ ਉੱਪਰਲਾ ਫਸਟ ਫਲੋਰ ਦਾ ਆਪਣਾ ਜੁਆਇਨਿੰਗ ਡਿਟੇਲ ਆ ਗਈ, ਜਿਵੇਂ ਚੁਗਾਠਾਂ ਦਾ ਨਕਸ਼ਾ ਆ ਗਿਆ ਜੀ ਉੱਪਰਲਾ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਇਹਦੀ ਗੱਲ ਕਰੀਏ, ਇਹ ਫਸਟ ਫਲੋਰ ਦਾ ਸੈਨੇਟਰੀ ਪਾਈਪ ਪਾਈਪਾਂ ਦਾ ਆ ਗਿਆ ਜੀ। ਤੇ ਇਹ ਆ ਗਿਆ ਜੀ ਫਸਟ ਫਲੋਰ ਦਾ ਇਲੈਕਟ੍ਰੀਕਲ ਪਲਾਨ ਦਾ। ਇਹਦੇ ਵਿੱਚ ਵੀ ਜਿਵੇਂ ਕੱਲਾ ਕੱਲਾ ਫੈਨ ਵਗੈਰਾ ਕਿੱਥੇ ਕਿੱਥੇ ਕੀ ਕੁਝ ਲੱਗਣਾ ਹਨਾ, ਉਹ ਸਾਰਾ ਕੁਝ ਇਹਦੇ ਵਿੱਚ ਦਿੱਤਾ ਹੋਇਆ ਆਪਣਾ। ਤੇ ਇਹ ਆ ਗਿਆ ਜੀ ਸਿੰਬਲ ਚਾਰਟ, ਇਹ ਆ ਗਿਆ ਜੀ ਆਪਣੀ ਮੋਲਡਿੰਗ ਦਾ, ਜਿਹੜੀ ਮੋਲਡਿੰਗ ਬਣਨੀ ਆ ਫਰੰਟ ਦੇ ਉੱਪਰ, ਠੀਕ ਹੈ ਜੀ। ਤੇ ਜਿਹੜਾ ਤੁਸੀਂ ਇਹ ਬੈੱਡਰੂਮ ਆਰਚ ਦੇਖ ਰਹੇ ਹੋ, ਇਹ ਆਪਾਂ ਨੇ ਗੋਲਾਈ ਦੇ ਵਿੱਚ ਦਿੱਤਾ ਹੈਗਾ ਇੱਕ, ਇਹ ਟੂ ਡੀ ਦੇ ਵਿੱਚ ਆਪਾਂ ਨੇ ਦਿੱਤਾ। ਹੁਣ ਜਿਵੇਂ ਤੁਸੀਂ ਇਹ ਥ੍ਰੀ ਡੀ ਦੇ ਵਿੱਚ ਦੇਖ ਰਹੇ ਹੋ ਵੀ ਇੱਥੇ ਇਹ ਚੌਰਸ ਦੇ ਵਿੱਚ ਆ ਗਿਆ, ਚੌਰਸ ਦੇ ਵਿੱਚ ਸੋਹਣਾ ਲੱਗਦਾ। ਵੈਸੇ ਕਸਟਮਰ ਦੀ ਆਪਾਂ ਨੂੰ ਡਿਮਾਂਡ ਸੀ, ਉਹ ਕਹਿੰਦੇ ਵੀ ਸਾਨੂੰ ਇੱਕ ਚੌਰਸ ਦੇ ਵਿੱਚ ਦੇ ਦਿਓ ਤੇ ਨਾਲੇ ਸਾਨੂੰ ਇਹ ਕਹਿੰਦੇ ਵੀ ਟੂ ਡੀ ਦੇ ਵਿੱਚ ਤੁਸੀਂ ਕਰਕੇ ਦੇ ਦਿਓ ਸਾਨੂੰ, ਜੇ ਸਾਨੂੰ ਸੋਹਣਾ ਲੱਗਿਆ ਅਸੀਂ ਗੋਲਾਈ ਦੇ ਵਿੱਚ ਵੀ ਕਰ ਲਾਂਗੇ। ਤੇ ਤੁਸੀਂ ਜਿਵੇਂ ਫਰੰਟ ਐਲੀਵੇਸ਼ਨ ਦੇਖਿਆ ਇਹਦਾ, ਜਿਹੜਾ ਸਾਈਡ ਦਾ ਸਾਈਡ ਦਾ ਜਿਹੜਾ ਇਹਦਾ ਫਰੰਟ ਐਲੀਵੇਸ਼ਨ ਹੈ, ਤੁਸੀਂ ਚੈੱਕ ਕਰ ਲਓ ਵੀ ਜਮਾਂ ਨਾ ਕਹਿ ਦਈਏ ਵੀ ਆਪਾਂ ਜਮਾਂ ਤਸੱਲੀ ਕਰਾ। ਤੇ ਜੇਕਰ ਤੁਸੀਂ ਮਿੱਤਰੋ ਇਸ ਤਰ੍ਹਾਂ ਦੀ ਫਾਈਲ, ਇਸ ਤਰ੍ਹਾਂ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਆਪਣਾ ਨੰਬਰ ਹੈਗਾ ਜਿਹੜਾ ਸਕਰੀਨ ਦੇ ਉੱਪਰ ਚੱਲੀ ਜਾਂਦਾ ਹੈ, ਤੁਸੀਂ ਆਪਾਂ ਨੂੰ ਆਨਲਾਈਨ ਮੈਸੇਜ ਕਰੋ ਤੇ ਵੀਡੀਓ ਦੇ ਵਿੱਚ ਕਮੈਂਟ ਵੀ ਕਰ ਸਕਦੇ ਹੋ, ਜਾਂ ਫਿਰ ਸਾਡੇ ਨਾਲ ਤੁਸੀਂ WhatsApp ਦੇ ਜ਼ਰੀਏ ਜੁੜ ਸਕਦੇ ਹੋ, ਜਾਂ ਫਿਰ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ ਜੀ। ਵਿਜ਼ਿਟ ਕਰਨ ਦੀ ਕੋਈ ਲੋੜ ਨਹੀਂ ਪੈਂਦੀ ਹੈਗੀ, ਕਿਉਂਕਿ ਜਿਹੜਾ ਆਪਾਂ ਟੋਟਲੀ ਆਪਾਂ ਵਰਕ ਕਰਦੇ ਹਾਂ ਸਾਰਾ ਇਹ ਆਨਲਾਈਨ ਆਪਾਂ ਆਫਿਸ ਦੇ ਵਿੱਚ ਬੈਠ ਕੇ ਕਰਦੇ ਹਾਂ ਆਪਾਂ। ਜਿਵੇਂ ਆਪਣੀ ਇਹ ਫਾਈਲ ਹੈ ਨਾ, ਇਹ ਕੰਪਲੀਟ ਹੋ ਗਈ, ਆਲ ਓਵਰ ਕੰਪਲੀਟ ਹੋ ਗਈ ਤੇ ਇਹ ਕਸਟਮਰ ਨੇ ਆਪਣੇ ਬਹੁਤ ਵਧੀਆ ਕਸਟਮਰ ਨੇ, ਇਹਨਾਂ ਦੀ ਜਿਹੜੀ ਪੇਮੈਂਟ ਹੈ ਐਡਵਾਂਸ ਦੇ ਵਿੱਚ ਆ ਗਈ ਸਾਰੀ। ਕਈ ਵਾਰੀ ਨਾ ਕਸਟਮਰ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਯਾਰ ਜੇ ਆਪਾਂ ਨੇ ਪੇਮੈਂਟ ਪਾਤੀ ਵੀ ਕਿਤੇ ਆਪਣੀ ਫਾਈਲ ਹੀ ਨਾ ਆਵੇ, ਯਾਰ ਆਪਣਾ ਕੰਮ ਨਾ ਆਵੇ, ਕਿਉਂਕਿ ਜਦੋਂ ਤੱਕ ਤੁਸੀਂ ਪੇਮੈਂਟ ਨਹੀਂ ਪਾਉਂਦੇ ਉਦੋਂ ਤੱਕ ਜ਼ਿੰਮੇਵਾਰੀ ਤੁਹਾਡੀ ਹੈ, ਪਰ ਜਿੱਦੇ ਤੁਸੀਂ ਨੇ ਪੇਮੈਂਟ ਪਾਤੀ ਉਸ ਤੋਂ ਬਾਅਦ ਦੇ ਵਿੱਚ ਜ਼ਿੰਮੇਵਾਰੀ ਸਾਡੀ ਬਣ ਜਾਂਦੀ ਹੈ ਵੀ ਫਾਈਲ ਅਸੀਂ ਪਾਰਸਲ ਲਾਉਣੀ ਹੈ ਜਾਂ ਅਗਲੇ ਐਡਰੈਸ ਦੇ ਉੱਪਰ ਪਹੁੰਚਾਉਣੀ ਹੈ। ਹੁਣ ਜਿਵੇਂ ਆਪਣੇ ਇਹ ਆਪਣਾ ਉਧਰ ਦੀ ਵਿਜ਼ਿਟ ਹੈਗੀ ਅੱਜ, ਤਾਂ ਕਰਕੇ ਆਪਾਂ ਇਹਨਾਂ ਦਾ ਚਲੋ ਇਹ ਸੀਗਾ ਵੀ ਆਪਾਂ ਉੱਥੋਂ ਦੀ ਜਾਵਾਂਗੇ, ਆਪਾਂ ਇਹ ਜਿਹੜੀ ਫਾਈਲ ਹੈ ਉਹਨਾਂ ਦੇ ਘਰ ਸਬਮਿਟ ਕਰ ਦਾਂਗੇ। ਬਹੁਤ ਵਧੀਆ ਕਸਟਮਰ ਨੇ, ਇਹਨਾਂ ਦੀ ਜਿਹੜੀ ਪੇਮੈਂਟ ਹੈਗੀ ਫੁੱਲ ਆਪਣੇ ਕੋਲੇ ਆ ਗਈ ਐਡਵਾਂਸ ਦੇ ਵਿੱਚ ਹੀ, ਇਸ ਕਰਕੇ ਆਪਾਂ ਜਿਹੜੀ ਫਾਈਲ ਹੈ ਉਹਨਾਂ ਦੇ ਘਰੇ ਫੜਾ ਦਾਂਗੇ ਜਾ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਜੇ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਚੱਲੀ ਜਾਂਦਾ ਸਕਰੀਨ ਦੇ ਉੱਪਰ, ਸਾਨੂੰ WhatsApp ਕਾਲ ਕਰੋ, WhatsApp message ਕਰੋ। ਤੇ ਜੇਕਰ ਤੁਸੀਂ ਆਨਲਾਈਨ ਘਰ ਬੈਠੇ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਸਾਨੂੰ ਕੰਟੈਕਟ ਕਰ ਸਕਦੇ ਹੋ। ਬਾਕੀ ਆਉਣ ਦੀ ਲੋੜ ਨਹੀਂ ਪੈਂਦੀ ਹੈਗੀ ਵਿਜ਼ਿਟ ਦੀ। ਕਈ ਵਾਰੀ ਆਪਣੇ ਮਨ ਦੇ ਵਿੱਚ ਭੁਲੇਖਾ ਹੁੰਦਾ ਵੀ ਯਾਰ ਜੇ ਜਦੋਂ ਤੱਕ ਆਰਕੀਟੈਕਟ ਇੱਥੇ ਆ ਕੇ ਦੇਖਦਾ ਹੀ ਨਹੀਂ ਹੈਗਾ ਵੀ ਯਾਰ ਉਹਨੂੰ ਪਤਾ ਕੀ ਲੱਗੂਗਾ ਹਨਾ। ਆਪਣਾ ਜਿਹੜਾ ਵਰਕ ਹੈਗਾ ਆਲ ਇੰਡੀਆ ਚੱਲ ਰਿਹਾ ਹੈਗਾ, ਅਦਰ ਸਟੇਟਾਂ ਦੇ ਵਿੱਚ ਵੀ ਆਪਣਾ ਵਰਕ ਚੱਲੀ ਜਾਂਦਾ ਹੈ, ਪੰਜਾਬ ਦਾ ਆਲ ਓਵਰ ਚੱਲੀ ਜਾਂਦਾ ਹੈਗਾ ਸਾਰੇ ਦੇ ਵਿੱਚ। ਅਦਰ ਸਟੇਟਾਂ ਦੇ ਵਿੱਚ ਨਾਲ ਲੱਗਦੀਆਂ ਜਿੰਨੇ ਵੀ ਹਰਿਆਣਾ, ਯੂਪੀ, ਐਮਪੀ, ਗੁਜਰਾਤ, ਰਾਜਸਥਾਨ, ਠੀਕ ਹੈ ਜੀ, ਇੱਧਰ ਹਿਮਾਚਲ ਵਾਲੇ ਪਾਸੇ ਆ ਗਿਆ ਤੇ ਸਾਰੇ ਤਕਰੀਬਨ ਚੱਲੀ ਜਾਂਦਾ ਹੈਗਾ। ਤੁਹਾਡੇ ਪਿਆਰ ਸਦਕਾ ਆਪਾਂ ਇੱਥੇ ਤੱਕ ਪਹੁੰਚੇ ਹੈਗੇ, ਤੁਹਾਡਾ ਵੀ ਧੰਨਵਾਦ ਹੈ ਸਾਰਿਆਂ ਦਾ। ਤੇ ਤੁਸੀਂ ਵਿਸ਼ਵਾਸ ਕਰਿਆ ਕਰੋ, ਵਿਸ਼ਵਾਸ ਕਰਕੇ ਤੁਸੀਂ ਪੇਮੈਂਟ ਪਾਓ। ਕੰਮ ਤੁਹਾਨੂੰ ਆਪਣਾ ਜਿਵੇਂ ਆਪਾਂ ਪਹਿਲਾਂ ਵੀ ਕਰਦੇ ਰਹਿੰਦੇ ਹਾਂ ਗੱਲ ਵੀ ਜਿਹੜਾ ਕੰਮ ਹੈਗਾ, ਕੰਮ ਤੁਹਾਡਾ ਇੱਕ ਤੋਂ ਦੋ ਦਿਨ ਤਿੰਨ ਦਿਨ ਲੇਟ ਹੋ ਸਕਦਾ ਹੈ, ਪਰ ਤੁਹਾਨੂੰ ਕੰਮ ਦੇ ਵਿੱਚ ਕਦੇ ਉਲਾਂਭਾ ਨਹੀਂ ਆਊਗਾ ਵੀ ਯਾਰ ਸਾਡਾ ਆਹ ਚੀਜ਼ ਦੀ ਸਾਨੂੰ ਦਿੱਕਤ ਆ ਗਈ। ਤੁਸੀਂ ਨੌਂ ਤੋਂ ਪੰਜ ਸਾਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ, ਜਦੋਂ ਤੁਹਾਡੇ ਕੋਲ ਫਾਈਲ ਆ ਗਈ। ਇਹ ਨਹੀਂ ਹੁੰਦਾ ਹੈਗਾ ਵੀ ਆਪਾਂ ਨੇ ਇੱਕ ਵਾਰੀ ਫਾਈਲ ਕੰਪਲੀਟ ਕਰਕੇ ਅਗਲੇ ਨੂੰ ਭੇਜਤੀ, ਉਸ ਤੋਂ ਬਾਅਦ ਦੇ ਵਿੱਚ ਆਪਾਂ ਫੋਨ ਨਹੀਂ ਚੱਕਾਂਗੇ। ਨਹੀਂ, ਤੁਸੀਂ ਜਦੋਂ ਮਰਜ਼ੀ ਸਾਨੂੰ ਕਾਲ ਕਰ ਸਕਦੇ ਹੋ, ਕਿਉਂਕਿ ਸਾਨੂੰ ਜਿਹੜੇ ਕਸਟਮਰ ਆਪਣੇ ਨਾਲ ਜੁੜੇ ਹੋਏ ਨੇ, ਕਈ ਵਾਰੀ ਇਹ ਹੁੰਦਾ ਛੇ ਛੇ ਮਹੀਨੇ ਬੰਦਾ ਪਹਿਲਾਂ ਨਕਸ਼ੇ ਬਣਾ ਲੈਂਦਾ ਹੈਗਾ ਤੇ ਛੇ ਮਹੀਨੇ ਬਾਅਦ ਕਾਲ ਲਾਉਂਦਾ ਹੈਗਾ, ਤਾਂ ਵੀ ਆਪਣਾ ਉਹੀ ਬਿਹੇਵੀਅਰ ਰਹੂਗਾ ਜਿਹੜਾ ਪੇਮੈਂਟ ਦੇਣ ਤੋਂ ਪਹਿਲਾਂ ਦਾ ਸੀ ਤੁਹਾਡਾ। ਇਹ ਨਹੀਂ ਹੈਗਾ ਵੀ ਜੇ ਤੁਸੀਂ ਪੇਮੈਂਟ ਦੇਤੀ ਸਾਡਾ ਬਿਹੇਵੀਅਰ ਬਦਲ ਜਾਊਗਾ, ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਇਸ ਕਰਕੇ ਤੁਸੀਂ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਪੇਮੈਂਟ ਪਾ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਆਪਾਂ ਤੁਹਾਡਾ ਕੰਮ ਹੈ ਜਿਹੜਾ ਉਹ ਸੌ ਨਹੀਂ ਇੱਕ ਸੌ ਇੱਕ ਪਰਸੈਂਟ ਕਰਕੇ ਦੇਵਾਂਗੇ। ਬਾਕੀ ਆਪਣੀਆਂ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ, ਤੇ ਆਪਣੀਆਂ ਘੈਂਟ ਘੈਂਟ ਵੀਡੀਓ ਦੇਖਣ ਵਾਸਤੇ, ਘੈਂਟ ਘੈਂਟ ਪ੍ਰੋਜੈਕਟ ਦੇਖਣ ਵਾਸਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜੀ। ਸਤਿ ਸ਼੍ਰੀ ਅਕਾਲ।